ਲਓ ਵੀ ਕਿਹਨੇ ਕਿਹਨੇ ਖੇਤ ਕਣਕਾਂ ਨੂੰ ਪਾਣੀ ਛੱਡਤਾ ਤੇ ਅੱਜ ਕਣਕਾਂ ਨੂੰ ਛੱਡਤਾ ਪਾਣੀ ਤੇ ਦੁਪਹਿਰ ਦੀ ਰੋਟੀ ਚਟਨੀ ਨਾਲ, ਇਹਦਾ ਸਵਾਦ ਹੀ ਲਹਿਦਾ। ਇਹ ਮੇਰਾ ਭਰਾ ਬੰਟੀ ਰਾਮ। ਵੀ ਕਿਹਨੇ ਕਿਹਨੇ ਪਾਣੀ ਲਾਉਣਾ ਸ਼ੁਰੂ ਕਰਤਾ ਹੁਣ ਕਣਕਾਂ ਨੂੰ, ਦੱਸੋ ਕਰਾਂ ਕਮੈਂਟ 'ਚ। ਤੇ ਦੁਪਹਿਰ ਦੀ ਰੋਟੀ ਕਿਹੜਾ ਖੇਤ ਲੈ ਕੇ ਜਾਂਦਾ, ਘਰੇ ਆ ਕੇ ਕੌਣ ਖਾਂਦਾ? ਤੇ ਲੈ ਕੇ ਜਾਂਦੇ ਹੋ ਨਾਲ ਜਾਂ ਤਾਜ਼ੀਆਂ ਖਾਂਦੇ ਹੋ ਆ ਕੇ? ਸਾਡੇ ਤਾਂ ਸਾਡੇ ਬਾਪੂ ਤੋਂ ਲੈ ਕੇ ਹੁਣ ਤੱਕ ਖੇਤ ਹੀ ਜਾਂਦੀ ਹੈ ਰੋਟੀ। ਪਹਿਲਾਂ ਚਾਹ ਵੀ ਬਾਪੂ ਦਾ ਖੇਤ ਹੀ ਕਰਦਾ ਹੁੰਦਾ ਸੀ, ਹੁਣ ਅਸੀਂ ਲੈ ਕੇ ਜਾਂਦੇ ਹੈਗੇ ਕੇਤਲੀ 'ਚ ਪਾ ਕੇ। ਆਹ ਬਰਸੀਨ ਹੋ ਗਿਆ, ਥੋੜ੍ਹਾ ਥੋੜ੍ਹਾ ਲਾ ਲਿਆ ਵਾਢਾ ਬਰਸੀਨ ਨੂੰ ਅੱਜ, ਸਗਮਲ ਪੱਟ ਤੇ ਸਾਰੇ ਬੜੇ ਸੰਘਣੇ ਸੀਗੇ। ਇੱਧਰ ਸਰ੍ਹੋਂ, ਤੇ ਸਰ੍ਹੋਂ ਦੀ ਗੋਡੀ ਗਾਡੀ ਕਰਕੇ ਕੰਮ ਨਿਬੇੜਤਾ। ਅਸਾਂ ਤੇ ਚਟਨੀ ਰੱਖੀ ਵੀ ਆ, ਤੇ ਚਟਨੀ ਨਾਲ ਰੋਟੀ ਸਵਾਦ ਹੀ ਲਹਿਦਾ ਖੇਤ ਦਾ।